ਪਰਮ ਸਤਿਕਾਰਯੋਗ ਸਮੂਹ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਆਪਾਂ ਤਕਰੀਬਨ ਸਾਰੇ ਜਾਣਦੇ ਹਾਂ ਕਿ ਦੋ ਹਜ਼ਾਰ ਚੌਵੀ ਜੋ ਐਮ ਪੀ ਦੇ ਇਲੈਕਸ਼ਨ ਹੋਣ ਜਾ ਰਹੇ ਨੇ, ਤਾਂ ਅਕਸਰ ਬਹੁਤ ਸਾਰੇ ਉਮੀਦਵਾਰਾਂ ਦਾ ਜਿਹੜਾ ਹੈ ਵੱਡੇ ਪੱਧਰ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਜਾਂ ਕਿਤੇ ਨਾ ਕਿਤੇ ਆਮ ਲੋਕਾਂ ਦੇ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਸਵਾਲ ਕੀਤੇ ਜਾ ਰਹੇ ਨੇ। ਤਾਂ ਇਸ ਦਾ ਇੱਕੋ ਹੀ ਕਾਰਨ ਹੈ ਕਿ ਵੱਖ-ਵੱਖ ਸਿਆਸੀ ਪਾਰਟੀਆਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਸੱਤਾ ਦੀ ਪਾਵਰ ਦਿੱਤੀ। ਉਹਨਾਂ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਲੋਕਾਂ ਨਾਲ ਵਾਅਦੇ ਕੀਤੇ, ਉਹ ਕਿਤੇ ਨਾ ਕਿਤੇ ਵਾਅਦਿਆਂ ਤੇ ਖਰੇ ਨਾ ਉਤਰਨ ਕਰਕੇ ਅੱਜ ਲੋਕ ਉਹਨਾਂ ਦਾ ਵਿਰੋਧ ਕਰ ਰਹੇ ਨੇ, ਕਿਉਂਕਿ ਲੋਕਾਂ ਦੀਆਂ ਆਸਾਂ, ਲੋਕਾਂ ਦੀਆਂ ਉਮੀਦਾਂ ਜਿਹੜੀਆਂ ਉਹਨਾਂ ਲੀਡਰਾਂ ਤੋਂ ਲੋਕਾਂ ਨੂੰ ਇਹ ਆਸ ਸੀ ਕਿ ਇਹ ਸਾਡੇ ਮਸਲੇ ਹੱਲ ਕਰਵਾਉਣਗੇ। ਸੋ ਉਹ ਜਿਹੜਾ ਹੈ ਸੱਤਾ ਦੇ ਨਸ਼ੇ ਦੇ ਵਿੱਚ ਕਿਤੇ ਨਾ ਕਿਤੇ ਲੋਕਾਂ ਦੇ ਮਸਲਿਆਂ ਨੂੰ ਬਿਲਕੁਲ ਭੁੱਲ ਗਏ ਤੇ ਸੱਤਾ ਦੀਆਂ ਕੁਰਸੀਆਂ ਦਾ ਆਨੰਦ ਮਾਣਦੇ ਰਹੇ। ਤਾਂ ਇਸ ਕਰਕੇ ਅੱਜ ਜਿਹੜੀਆਂ ਉਹ ਉਹਨਾਂ ਨੂੰ ਭੁਗਤਣੀਆਂ ਪੈ ਰਹੀਆਂ ਨੇ। ਇੱਕ ਪੰਜਾਬੀ ਦਾ ਬੜਾ ਸਖਤ ਸ਼ਬਦ ਹੈ, ਕੁੱਤੇ ਖਾਣੀ ਹੋ ਰਹੀ ਹੈ। ਸੋ ਇਸ ਤੋਂ ਹਰ ਕਿਸੇ ਉਸ ਮਨੁੱਖ ਨੂੰ ਸਿੱਖਿਆ ਲੈਣੀ ਚਾਹੀਦੀ ਹੈ। ਤਾਂ ਜੇਕਰ ਕਿਸੇ ਨੂੰ ਸੱਤਾ ਦੀ ਪਾਵਰ ਮਿਲਦੀ ਹੈ, ਕੋਈ ਹੋਰ ਤਰੀਕੇ ਨਾਲ ਕਿਸੇ ਕੋਲ ਤਾਕਤ ਆਉਂਦੀ ਹੈ ਪਰਮਾਤਮਾ ਦੀ ਕਿਰਪਾ ਦੇ ਨਾਲ, ਤਾਂ ਕੋਸ਼ਿਸ਼ ਕਰਿਆ ਕਰੀਏ ਉਸ ਪਾਵਰ ਨੂੰ ਲੋਕਾਂ ਦੇ ਭਲੇ ਦੀ ਖਾਤਰ ਲਾਇਆ ਜਾਵੇ। ਜੇ ਕਿਸੇ ਨਾਲ ਦਾਅਵੇ ਵਾਅਦੇ ਕੀਤੇ ਹਨ ਤਾਂ ਉਹਨਾਂ ਤੇ ਪੂਰਾ ਉਤਰਿਆ ਜਾਵੇ, ਨਹੀਂ ਤਾਂ ਫਿਰ ਆਪਾਂ ਦੇਖਦੇ ਹਾਂ ਇਸ ਤਰ੍ਹਾਂ ਦੇ ਹਾਲਾਤ ਕਿਸੇ ਦੇ ਨਾਲ ਵੀ ਵਾਪਰ ਸਕਦੇ ਨੇ। ਲੋਕਾਂ ਦੇ ਗੁੱਸੇ ਦਾ, ਲੋਕਾਂ ਦੇ ਰੋਸ ਦਾ ਜਿਹੜਾ ਸਾਹਮਣਾ ਉਹ ਕਿਸੇ ਨੂੰ ਵੀ ਕਰਨਾ ਪੈ ਸਕਦਾ ਹੈ। ਸੋ ਉਸ ਵਾਹਿਗੁਰੂ ਜੀ ਅੱਗੇ ਅਰਦਾਸ ਕਰੀਏ ਕਿ ਸਾਨੂੰ ਇਸ ਤਰ੍ਹਾਂ ਦੀ ਕੋਈ ਚੰਗੀ ਸਰਕਾਰ ਮਿਲੇ ਜਿਹੜੀ ਸਿਰਫ ਤੇ ਸਿਰਫ ਪੰਜਾਬ ਦੇ ਹੱਕਾਂ ਦੇ ਪ੍ਰਤੀ, ਪੰਜਾਬ ਦੇ ਲੋਕਾਂ ਦੇ ਮਸਲਿਆਂ ਦੇ ਪ੍ਰਤੀ ਗੰਭੀਰ ਹੋਵੇ, ਜਾਂ ਜਿਹੜੇ ਸਾਡੇ ਬੰਦੀ ਸਿੰਘ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ ਉਹਨਾਂ ਨੂੰ ਆਜ਼ਾਦ ਕਰਨ ਦੇ ਲਈ ਉਪਰਾਲੇ ਕਰਨ ਵਾਲੀ ਸਰਕਾਰ ਪੰਜਾਬ ਦੇ ਵਿੱਚ ਆਵੇ। ਸੋ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਸਾਨੂੰ ਨਸੀਬ ਹੋਵੇ। ਆਪਾਂ ਉਸ ਵਾਹਿਗੁਰੂ ਜੀ ਅੱਗੇ ਅਰਦਾਸ ਕਰੀਏ। ਜਿਵੇਂ ਸਿਆਣਿਆਂ ਦੀ ਕਹਾਵਤ ਹੈ, ਕਹਿੰਦੇ ਧਰਮੀ ਰਾਜਾ ਰਾਜ ਕਰੇ ਤੇ ਪਰਜਾ ਸੁਖੀ ਵਸੇ। ਜਿਹੜੇ ਸੱਤਾ ਦੇ ਨਸ਼ੇ ਵਿੱਚ ਗਲਤਾਨ ਲੋਕ ਨੇ, ਵਾਹਿਗੁਰੂ ਜੀ ਇਹਨਾਂ ਨੂੰ ਸੁਮੱਤ ਦੇਣ, ਇਹ ਆਪਣੀ ਪਾਵਰ ਦੀ ਸਹੀ ਵਰਤੋਂ ਕਰ ਸਕਣ, ਲੋਕਾਂ ਦੇ ਮਸਲੇ ਹੱਲ ਹੋਣ, ਲੋਕ ਵਿਚਾਰੇ ਧਰਨੇ ਮੁਜ਼ਾਹਰੇ ਛੱਡ ਕੇ ਉਹ ਆਪਣੇ ਕੰਮ ਧੰਦੇ ਕਰਨ, ਆਪਣੇ ਪਰਿਵਾਰ ਦੀ ਤਰੱਕੀ ਦੇ ਵਾਸਤੇ ਬੈਠ ਕੇ ਸੋਚਣ, ਆਪਣੇ ਬੱਚਿਆਂ ਦੇ ਭਵਿੱਖ ਦੇ ਬਾਰੇ ਉਹ ਬੈਠ ਕੇ ਸੋਚ ਸਕਣ। ਸੋ ਇਹੀ ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਜੀ ਅੱਗੇ। ਸੋ ਸਾਰਿਆਂ ਦਾ ਧੰਨਵਾਦ।